ਭਾਵੇਂ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨਸ਼ੇ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕਰ ਰਹੇ ਹਨ, ਪਰ ਅਜੇ ਵੀ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਰਹੇ ਹਨ। ਤਾਜ਼ਾ ਮਾਮਲਾ ਸਬ ਡਿਵੀਜ਼ਨ TalwandiSabo ਦੇ ਪਿੰਡ ਫਤਿਹਗੜ੍ਹ 9 ਆਬਾਦ ਦਾ ਹੈ, ਜਿੱਥੇ ਇੱਕ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋ ਗਈ। ਇਸ ਮੌਕੇ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦੱਸਿਆ ਕਿ ਆਪਣੇ ਇਕਲੌਤੇ ਪੁੱਤਰ ਲਖਵਿੰਦਰ ਸਿੰਘ ਨੂੰ ਬੜੀ ਮੁਸ਼ਕਲ ਦੇ ਨਾਲ ਸੁੱਖਾਂ ਸੁੱਖ ਕੇ ਮੰਗਿਆ ਸੀ, ਪਰ ਨਸ਼ਿਆਂ ਦੀ ਦਲਦਲ ਵਿੱਚ ਅਜਿਹਾ ਫਸਿਆ ਕਿ ਸਾਡਾ ਸਾਥ ਹੀ ਛੱਡ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਿੰਡ ਵਿੱਚ ਸ਼ਰੇਆਮ ਨਸ਼ੇ ਵੇਚੇ ਜਾਂਦੇ ਹਨ, ਪਰ ਪੁਲਿਸ ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ। ਪਰ ਦੂਜੇ ਪਾਸੇ ਇਸ ਮਾਮਲੇ ਬਾਰੇ ਪੁਲਿਸ ਅਧਿਕਾਰੀ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਨਹੀਂ ਆਇਆ ਹੈ।
ਕੀ ਨਾਂ ਤੁਹਾਡਾ ਜੀ?
ਗੁਰਮੇਲ ਸਿੰਘ ਆ ਜੀ।
ਪਿੰਡ ਕਿਹੜਾ?
ਫਤਿਹਗੜ੍ਹ ਨੌਵਾਂ ਦਾ ਜੀ।
ਕੀ ਮਾਮਲਾ ਹੋਇਆ, ਡੈਥ ਹੋਈ ਹੈ ਮੁੰਡੇ ਦੀ, ਕੀ?
ਇਹ ਚਿੱਟੇ ਦੇ ਕਾਰਨ ਡੈਥ ਹੋਈ ਹੈ ਜੀ। ਇਹ ਮੈਥੋਂ ਚੋਰੀਆਂ ਲਾਉਂਦਾ ਸੀਗਾ ਜੀ। ਜਦੋਂ ਮੈਂ ਆਪਦੀ ਦਿਹਾੜੀ ਦੱਪੇ ਵਾਲਾ ਬੰਦਾ ਜੀ, ਚਾਰ ਗੁੱਡੀਆਂ ਦਾ ਬਾਪ ਹਾਂ ਜੀ। ਮੈਂ ਦਿਹਾੜੀ ਕਰਕੇ ਆਪਦਾ ਟਾਈਮ ਪਾਸ ਕਰਦਾ ਸੀਗਾ ਜੀ। ਜਦੋਂ ਮੈਂ ਘਰੋਂ ਬਾਹਰ ਟੱਪ ਜਾਂਦਾ ਸੀ ਆਪਦੀ ਦਿਹਾੜੀ ਕਰਨ ਨੂੰ, ਉਹ ਗੈਰ ਨਸ਼ੇ ਕਰਦਾ ਸੀਗਾ ਜੀ। ਇਹ ਚਿੱਟੇ ਦੇ ਕਾਰਨ ਹੋਈ ਹੈ ਜੀ। ਜਿਹੜਾ ਥਾਂ ਥਾਂ ਚਿੱਟਾ ਵਿਕ ਰਿਹਾ ਹੈਗਾ, ਇਹਤੇ ਕੰਟਰੋਲ ਕੀਤਾ ਜਾਵੇ, ਇਹਨੂੰ ਬੰਦ ਕਰਿਆ ਜਾਵੇ। ਇਹ ਸਰਕਾਰਾਂ ਨੂੰ ਨਿਗਾਹ ਮਾਰਨੀ ਚਾਹੀਦੀ ਹੈ। ਇਹ ਹੋਰ ਨਾ ਬੱਚੇ ਮਰਨ, ਕਿਉਂਕਿ ਇੰਨਾ ਕੁਛ ਕਹਿੰਦਾ, ਹੋਰ ਕੁਛ ਮੈਂ ਅੱਗੇ ਕਹਿ ਨਹੀਂ ਸਕਦਾ।
ਇਕੱਲੇ ਹੀ ਮੁੰਡਾ ਸੀ ਤੁਹਾਡੇ?
ਮੇਰੇ ਇੱਕੋ ਹੀ ਮੁੰਡਾ ਸੀ। ਲਿਆ ਵੀ ਬਹੁਤ ਔਖਾ ਨਾਲ ਸੀਗਾ। ਪਿੱਛੇ ਸਾਲਾ ਵੀ ਹੈ ਨਹੀਂ, ਉੱਥੇ ਵੀ ਕਬੂਤਰ ਬੋਲੀ ਜਾਂਦੇ ਆ। ਤੇ ਇਧਰੋਂ ਗਾਹਾਂ ਚਾਰ ਭੈਣਾਂ ਦਾ ਇਕੱਲਾ ਹੀ ਭਾਈ ਸੀ, ਲਿਆ ਬੜੀਆਂ ਔਖਾਂ ਨਾਲ ਸੀ। ਉਹ ਇਕੱਲਾ ਹੀ ਚੱਲ ਗਿਆ, ਮੇਰਾ ਸਹਾਰਾ ਇਹੀ ਸੀਗਾ।
ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਚਿੱਟਾ ਹੈ ਹੀ ਨਹੀਂ ਕਹਿੰਦਾ।
ਚਿੱਟਾ ਵਾਧੂ ਵਿਕਦਾ ਜੀ, ਚਿੱਟੇ ਦੇ ਕਾਰਨ ਹੀ ਮੇਰੇ ਮੁੰਡੇ ਦੀ ਮੌਤ ਹੋਈ ਹੈ ਜੀ।
ਅੱਜ ਕਦੋਂ ਕਦੋਂ ਕੋ ਮਤਲਬ ਡੈਥ ਹੋਈ ਹੈ ਜੀ?
ਇਹ ਹਸਪਤਾਲ 'ਚ ਡੈਥ ਹੋਈ ਹੈ ਜੀ। ਅਸੀਂ ਦਾਖਲ ਕਰਾਤਾ ਸੀ, ਉਹਦਾ ਅੰਦਰਲਾ ਹਿੱਸਾ ਸਾਰੇ ਹੀ ਖਤਮ ਕਰਤਾ ਸੀ ਜੀ।
ਤੁਹਾਡਾ ਜੀ?
ਮਿੱਠੂ ਹੈ ਜੀ।
ਪਿੰਡ ਕਿਹੜਾ?
ਨਵਾਂ ਪਿੰਡ ਫਤਿਹਗੜ੍ਹ ਜੀ।
ਡੈਥ ਹੋਈ ਆ ਮੁੰਡੇ ਦੀ, ਕੀ ਮਾਮਲਾ ਸੀ?
ਚਿੱਟੇ ਨਾਲ ਕਾਰਨ ਹੋਇਆ ਜੀ। ਸਾਰੇ ਪਿੰਡ 'ਚ ਵਿਕ ਰਿਹਾ ਬਹੁਤ ਵਾਧੂ, ਜਿੰਨਾ ਲੈ ਲਓ ਉਨਾ ਹੀ ਮਿਲ ਜੂਗਾ। ਪਤਾ ਨਹੀਂ ਲੱਗਦਾ, ਮਲੂਮ ਹੁੰਦਾ ਨਾ ਪੁਲਿਸ ਫੜ ਲੈਂਦੀ ਨਾ ਫੜਦੀ ਹੈ, ਫੜ ਕੇ ਛੱਡ ਦਿੰਦੀ ਹੈ। ਤੇ 20 30 ਬੰਦੇ, 50 ਹੋਣਗੇ ਘੱਟੋ ਘੱਟ, 50 ਬੰਦੇ ਹੈਗੇ ਇੱਥੇ ਤੇ ਮਰਨਗੇ ਉਹ ਵੀ ਜੀ। ਬਸ ਆਹੀ ਗੱਲ ਹੈ।
ਕਿੰਨਾ ਕੁ ਚਿਰ ਤੋਂ ਮੁੰਡਾ ਇਹ ਚਿੱਟਾ ਲਾਉਂਦਾ ਸੀ?
ਇਹ ਸਾਲ ਹੋ ਗਿਆ ਜੀ।
ਟੀਕੇ ਲਾਉਂਦਾ ਸੀ?
ਟੀਕੇ ਵੀ ਲਾਉਂਦਾ ਸੀ, ਛੱਡਦਾ ਹੀ ਕੁਛ ਨਹੀਂ ਸੀ ਇਹ।
ਅੱਛਾ।
ਗੋਲੀਆਂ ਵੀ ਖਾਂਦਾ ਉਹ।
ਪੁਲਿਸ ਕਹਿੰਦੀ ਨਸ਼ਾ ਹੈ ਨਹੀਂ ਪੰਜਾਬ 'ਚ।
ਪੁਲਿਸ ਕਹਿੰਦੀ ਹੈ ਨਹੀਂ, ਪੁਲਿਸ ਫੜਦੀ ਨਹੀਂ ਇਹਨਾਂ ਨੂੰ। ਫੜ ਕੇ ਛੱਡ ਦਿੰਦੇ ਆ। ਬਸ ਉਹਨਾਂ ਨੂੰ ਦੇ ਦਿੰਦੇ ਆ 4 ਰੁਪਈਏ, ਉਹ ਛੱਡ ਦਿੰਦੇ ਆ। ਬਸ ਆਹੀ ਗੱਲ ਹੈ ਜੀ।
ਮੰਗ ਕੀ ਕਰਨਾ ਚਾਹੁੰਦੇ ਹੋ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ, ਕਹਿਣਾ ਚਾਹੁੰਦੇ ਹੋ?
ਵੀ ਹਟਣਾ ਚਾਹੀਦਾ, ਮੁੱਕਣਾ ਚਾਹੀਦਾ, ਚਿੱਟਾ ਖਤਮ ਹੋਣਾ ਚਾਹੀਦਾ ਜੀ। ਨਹੀਂ ਸਾਡੇ ਸਾਰਾ ਦੁਨੀਆ ਪਰਿਵਾਰ ਮਰ ਜੂ ਜੀ। ਬਸ ਆਹੀ ਗੱਲ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।